ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਸੀਐਮ Bhagwant mann ਲਗਾਤਾਰ ਐਕਸ਼ਨ ਦੇ ਵਿੱਚ ਨੇ। ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਜਿਸ ਦੇ ਤਹਿਤ ਅੱਜ ਫਿਰੋਜ਼ਪੁਰ ਦੇ ਵਿੱਚ ਵੀ ਨਸ਼ਾ ਤਸਕਰ ਦਾ ਘਰ ਢਾਹ ਦਿੱਤਾ ਗਿਆ ਹੈ। ਇਹ ਨਸ਼ਾ ਤਸਕਰ ਜਿਸ ਨੇ ਦੋ ਨੰਬਰ ਦੀ ਕਮਾਈ ਦੇ ਨਾਲ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੋਈ ਸੀ, ਕਰੋੜਾਂ ਰੁਪਏ ਦਾ ਘਰ ਬਣਾਇਆ ਹੋਇਆ ਸੀ, ਤਾਂ ਅੱਜ ਪੁਲਿਸ ਨੇ ਉਸ ਦੇ ਘਰ ਤੇ ਜੇਸੀਬੀ ਚਲਾ ਦਿੱਤੀ ਹੈ, ਪੀਲਾ ਪੰਜਾ ਚਲਾ ਦਿੱਤਾ ਹੈ, ਤੋੜ ਦਿੱਤਾ ਹੈ ਪੂਰੀ ਤਰ੍ਹਾਂ। ਤੁਹਾਨੂੰ ਦੱਸ ਦੇ ਕਿ ਜਿਸ ਬੰਦੇ ਦਾ ਘਰ ਹੈ, ਇਸ ਦੇ ਉੱਪਰ ਇੱਕ ਸੌ ਪੱਚੀ ਕਰੋੜ ਰੁਪਏ ਯਾਨੀ ਕਿ ਪੱਚੀ ਕਿਲੋ ਹੈਰੋਇਨ ਮਾਮਲੇ ਦੇ ਵਿੱਚ ਆਰੋਪੀ ਹੈ ਤੇ ਨਸ਼ਾ ਵੇਚ ਕੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਵੀ ਇਸਨੇ ਬਣਾਈਆਂ ਹੋਈਆਂ ਨੇ। ਤੇ ਪੁਲਿਸ ਨੇ ਦੱਸਿਆ ਕਿ ਪਹਿਲਾਂ ਹੀ ਇਸ ਦੀ ਬੱਤੀ ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਹੋ ਚੁੱਕੀ ਹੈ ਤੇ ਜਿਹੜੀ ਬਾਕੀ ਅੱਠ ਦਸ ਕਰੋੜ ਰੁਪਏ ਦੀ ਪ੍ਰਾਪਰਟੀ ਹੈ, ਉਸ ਨੂੰ ਸੀਜ਼ ਕਰਨ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਇਹ ਨਸ਼ਾ ਤਸਕਰਾਂ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਦਾ ਘਰ ਪੂਰੀ ਤਰ੍ਹਾਂ ਢਾਹ ਦਿੱਤਾ ਹੈ। ਤੇ ਬਾਕੀ ਜਿਹੜਾ ਸੀਐਮ Bhagwant mann ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ, ਤੁਹਾਨੂੰ ਕਿਵੇਂ ਲੱਗਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਇਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਫੋਰੈਸਟ ਡਿਪਾਰਟਮੈਂਟ ਵੱਲੋਂ ਵੀ ਸੀ, ਸਾਨੂੰ ਵੀ ਪਤਾ ਸੀ ਇਹ ਡਰੱਗ ਪੈਡਲਰ ਹੈ, ਇਹ ਸਮਗਲਰ ਹੈ ਤੇ ਜਿਸ ਦੇ ਅ, ਜਿਸ ਦੇ ਤਿੰਨ ਕੇਸ ਰਜਿਸਟਰਡ ਹੈ।
ਭਾਜੀ ਡਾਊਨ ਮਾਈਕ, ਮਾਈਕ ਡਾਊਨ ਰੱਖੋ।
ਗੁਰਚਰਨ ਸਿੰਘ ਅ, ਉਰਫ ਚੰਨੀ ਪੁੱਤਰ ਸੁਰਜੀਤ ਸਿੰਘ ਵਾਸੀ ਝੁੱਗੇ ਹਜ਼ਾਰਾ, ਇਹ ਪਿੰਡ ਦੇ ਵਿੱਚ ਇਸਨੇ ਅ, ਇਹ ਪਹਿਲਾਂ ਵੀ ਇਸ ਤੇ ਪੱਚੀ ਕਿਲੋ ਹੈਰੋਇਨ ਦਾ ਪਰਚਾ ਸੀ ਇਹਦੇ ਦਰਜ ਤੇ ਜਿਸ ਦੇ ਵਿੱਚ ਇਸ ਨੂੰ ਪੰਦਰਾਂ ਸਾਲ ਕੈਦ ਸੀ, ਕੈਦ ਕੱਟ ਰਿਹਾ ਸੀ। ਪਿਛਲੇ ਦਿਨੀ ਸੱਤ ਸਾਲ ਕੈਦ ਕੱਟ ਕੇ ਇਹ ਉਸ ਤੋਂ ਅ, ਬੇਲ ਤੇ ਆਇਆ ਸੀ, ਬਟ ਫਿਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਇੱਕ ਕੇਸ ਇਸ ਤੇ ਹੋਰ ਰਜਿਸਟਰ ਹੋਇਆ ਸੀ। ਇਸ ਨੇ ਆਪਣੇ ਜਿਹੜੇ ਅ, ਨਸ਼ੇ ਦਾ ਕਾਰੋਬਾਰ ਕਰਕੇ ਜਿਹੜੇ ਨਜਾਇਜ਼ ਪੈਸੇ ਬਣਾਏ ਆ, ਨਸ਼ੇ ਦੇ ਪੈਸੇ ਬਣਾਏ ਆ, ਉਸ ਦਾ ਇਸ ਨੇ ਜਿਹੜੀ ਆ ਪ੍ਰਾਪਰਟੀ ਇੱਕ ਅਨਅਧਿਕਾਰਤ ਤੌਰ ਤੇ ਫੋਰੈਸਟ ਲੈਂਡ ਤੇ ਬਣਾਈ ਸੀ, ਉਸ ਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ। ਫੋਰੈਸਟ ਡਿਪਾਰਟਮੈਂਟ ਤੇ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਸਾਰਾ ਤੇ ਪੁਲਿਸ ਵੱਲੋਂ ਇਹਦੀ ਨਾਲ ਅ, ਉਹਨਾਂ ਨੂੰ ਇਮਦਾਦ ਦਿੱਤੀ ਜਾ ਰਹੀ ਹੈ।
ਸਰ, ਇਹ ਵਾਂਟਡ ਸੀਗਾ ਕਿ ਜਾਂ ਜੇਲ੍ਹ ਚ ਬੰਦ ਹੈ ਜੀ?
ਇਹ ਹੁਣ ਵਾਂਟਡ ਹੈ ਜੀ, ਇਹ ਵਾਂਟਡ ਹੈ, ਭਗੌੜਾ ਹੈ।
ਕਿੰਨੀ ਹੈਰੋਇਨ ਸਰ ਇਹਦੇ ਕੋਲ ਫੜੀ ਜਾ ਚੁੱਕੀ ਹੈ ਹੁਣ ਤੱਕ? ਕਿੰਨੇ ਟੋਟਲ ਮੁਕੱਦਮੇ ਹੈ?
ਤਿੰਨ ਮੁਕੱਦਮੇ ਸੀਗੇ ਜੀ। ਇਹਦੇ ਚ ਇੱਕ ਮੁਕੱਦਮੇ 'ਚ ਬਹੁਤ ਭਾਰੀ ਮਾਤਰਾ 'ਚ ਪੱਚੀ ਕਿਲੋ ਹੈਰੋਇਨ ਬਰਾਮਦ ਹੋਈ ਸੀ, ਜਿਸ ਦੇ ਵਿੱਚ ਪੰਦਰਾਂ ਸਾਲ ਇਹ ਕੈਦ ਕੱਟ ਰਹੇ ਸੀ।
Thank you sir.
Thank
Punjab ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਸੀਐਮ Bhagwant mann ਲਗਾਤਾਰ ਐਕਸ਼ਨ ਦੇ ਵਿੱਚ ਨੇ। ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਜਿਸ ਦੇ ਤਹਿਤ ਅੱਜ ਫਿਰੋਜ਼ਪੁਰ ਦੇ ਵਿੱਚ ਵੀ ਨਸ਼ਾ ਤਸਕਰ ਦਾ ਘਰ ਢਾਹ ਦਿੱਤਾ ਗਿਆ ਹੈ। ਇਹ ਨਸ਼ਾ ਤਸਕਰ ਜਿਸ ਨੇ ਦੋ ਨੰਬਰ ਦੀ ਕਮਾਈ ਦੇ ਨਾਲ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੋਈ ਸੀ, ਕਰੋੜਾਂ ਰੁਪਏ ਦਾ ਘਰ ਬਣਾਇਆ ਹੋਇਆ ਸੀ, ਤਾਂ ਅੱਜ ਪੁਲਿਸ ਨੇ ਉਸ ਦੇ ਘਰ ਤੇ ਜੇਸੀਬੀ ਚਲਾ ਦਿੱਤੀ ਹੈ, ਪੀਲਾ ਪੰਜਾ ਚਲਾ ਦਿੱਤਾ ਹੈ, ਤੋੜ ਦਿੱਤਾ ਹੈ ਪੂਰੀ ਤਰ੍ਹਾਂ।
ਤੁਹਾਨੂੰ ਦੱਸ ਦੇ ਕਿ ਜਿਸ ਬੰਦੇ ਦਾ ਘਰ ਹੈ, ਇਸ ਦੇ ਉੱਪਰ ਇੱਕ ਸੌ ਪੱਚੀ ਕਰੋੜ ਰੁਪਏ ਯਾਨੀ ਕਿ ਪੱਚੀ ਕਿਲੋ ਹੈਰੋਇਨ ਮਾਮਲੇ ਦੇ ਵਿੱਚ ਆਰੋਪੀ ਹੈ ਤੇ ਨਸ਼ਾ ਵੇਚ ਕੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਵੀ ਇਸਨੇ ਬਣਾਈਆਂ ਹੋਈਆਂ ਨੇ। ਤੇ ਪੁਲਿਸ ਨੇ ਦੱਸਿਆ ਕਿ ਪਹਿਲਾਂ ਹੀ ਇਸ ਦੀ ਬੱਤੀ ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਹੋ ਚੁੱਕੀ ਹੈ ਤੇ ਜਿਹੜੀ ਬਾਕੀ ਅੱਠ ਦਸ ਕਰੋੜ ਰੁਪਏ ਦੀ ਪ੍ਰਾਪਰਟੀ ਹੈ, ਉਸ ਨੂੰ ਸੀਜ਼ ਕਰਨ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਇਹ ਨਸ਼ਾ ਤਸਕਰਾਂ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਦਾ ਘਰ ਪੂਰੀ ਤਰ੍ਹਾਂ ਢਾਹ ਦਿੱਤਾ ਹੈ। ਤੇ ਬਾਕੀ ਜਿਹੜਾ ਸੀਐਮ Bhagwant mann ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ, ਤੁਹਾਨੂੰ ਕਿਵੇਂ ਲੱਗਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਇਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਫੋਰੈਸਟ ਡਿਪਾਰਟਮੈਂਟ ਵੱਲੋਂ ਵੀ ਸੀ, ਸਾਨੂੰ ਵੀ ਪਤਾ ਸੀ ਇਹ ਡਰੱਗ ਪੈਡਲਰ ਹੈ, ਇਹ ਸਮਗਲਰ ਹੈ ਤੇ ਜਿਸ ਦੇ ਅ, ਜਿਸ ਦੇ ਤਿੰਨ ਕੇਸ ਰਜਿਸਟਰਡ ਹੈ।
ਭਾਜੀ ਡਾਊਨ ਮਾਈਕ, ਮਾਈਕ ਡਾਊਨ ਰੱਖੋ।
ਗੁਰਚਰਨ ਸਿੰਘ ਅ, ਉਰਫ ਚੰਨੀ ਪੁੱਤਰ ਸੁਰਜੀਤ ਸਿੰਘ ਵਾਸੀ ਝੁੱਗੇ ਹਜ਼ਾਰਾ, ਇਹ ਪਿੰਡ ਦੇ ਵਿੱਚ ਇਸਨੇ ਅ, ਇਹ ਪਹਿਲਾਂ ਵੀ ਇਸ ਤੇ ਪੱਚੀ ਕਿਲੋ ਹੈਰੋਇਨ ਦਾ ਪਰਚਾ ਸੀ ਇਹਦੇ ਦਰਜ ਤੇ ਜਿਸ ਦੇ ਵਿੱਚ ਇਸ ਨੂੰ ਪੰਦਰਾਂ ਸਾਲ ਕੈਦ ਸੀ, ਕੈਦ ਕੱਟ ਰਿਹਾ ਸੀ। ਪਿਛਲੇ ਦਿਨੀ ਸੱਤ ਸਾਲ ਕੈਦ ਕੱਟ ਕੇ ਇਹ ਉਸ ਤੋਂ ਅ, ਬੇਲ ਤੇ ਆਇਆ ਸੀ, ਬਟ ਫਿਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਇੱਕ ਕੇਸ ਇਸ ਤੇ ਹੋਰ ਰਜਿਸਟਰ ਹੋਇਆ ਸੀ। ਇਸ ਨੇ ਆਪਣੇ ਜਿਹੜੇ ਅ, ਨਸ਼ੇ ਦਾ ਕਾਰੋਬਾਰ ਕਰਕੇ ਜਿਹੜੇ ਨਜਾਇਜ਼ ਪੈਸੇ ਬਣਾਏ ਆ, ਨਸ਼ੇ ਦੇ ਪੈਸੇ ਬਣਾਏ ਆ, ਉਸ ਦਾ ਇਸ ਨੇ ਜਿਹੜੀ ਆ ਪ੍ਰਾਪਰਟੀ ਇੱਕ ਅਨਅਧਿਕਾਰਤ ਤੌਰ ਤੇ ਫੋਰੈਸਟ ਲੈਂਡ ਤੇ ਬਣਾਈ ਸੀ, ਉਸ ਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ। ਫੋਰੈਸਟ ਡਿਪਾਰਟਮੈਂਟ ਤੇ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਸਾਰਾ ਤੇ ਪੁਲਿਸ ਵੱਲੋਂ ਇਹਦੀ ਨਾਲ ਅ, ਉਹਨਾਂ ਨੂੰ ਇਮਦਾਦ ਦਿੱਤੀ ਜਾ ਰਹੀ ਹੈ।
ਸਰ, ਇਹ ਵਾਂਟਡ ਸੀਗਾ ਕਿ ਜਾਂ ਜੇਲ੍ਹ 'ਚ ਬੰਦ ਹੈ ਜੀ ਅਜੇ?
ਇਹ ਹੁਣ ਵਾਂਟਡ ਹੈ ਜੀ, ਇਹ ਵਾਂਟਡ ਹੈ, ਭਗੌੜਾ ਹੈ ਸਭ।
ਕਿੰਨੀ ਹੈਰੋਇਨ ਸਰ ਇਹਦੇ ਕੋਲ ਫੜੀ ਜਾ ਚੁੱਕੀ ਹੈ ਹੁਣ ਤੱਕ? ਕਿੰਨੇ ਟੋਟਲ ਮੁਕੱਦਮੇ ਹੈ ਜੀ?
ਤਿੰਨ ਮੁਕੱਦਮੇ ਸੀਗੇ ਜੀ ਇਹਦੇ ਚ। ਇੱਕ ਮੁਕੱਦਮੇ 'ਚ ਬਹੁਤ ਭਾਰੀ ਮਾਤਰਾ 'ਚ ਪੱਚੀ ਕਿਲੋ ਹੈਰੋਇਨ ਬਰਾਮਦ ਹੋਈ ਸੀ, ਜਿਸ ਦੇ ਵਿੱਚ ਪੰਦਰਾਂ ਸਾਲ ਇਹ ਕੈਦ ਕੱਟ ਰਹੇ ਸੀ।
Thank.